ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਿਹਾ ਹਾਂ ਜੋ ਤੁਹਾਡਾ ਦਿਲ ਧੜਕਾ ਦੇਵੇਗੀ। ਇਹ ਸਿਰਫ ਕਹਾਣੀ ਨਹੀਂ, ਸੱਚਮੁੱਚ ਇੱਕ ਅਨੋਖਾ ਤਜਰਬਾ ਹੈ। ਆਓ ਫਿਰ ਬਿਨਾਂ ਸਮਾਂ ਗਵਾਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਦਿਲਚਸਪ ਕਹਾਣੀ। ਭੂਤ ਪੁਰਾਣੇ ਡਾਕ ਬੰਗਲੇ ਦੀ ਕਹਾਣੀ। ਇਹ ਗੱਲ ਮੈਨੂੰ ਆਪਣੇ ਪਿੰਡ ਦੇ ਹੀ ਇੱਕ ਬਜ਼ੁਰਗ ਨੇ ਸੁਣਾਈ ਸੀ, ਜੋ ਕਦੇ ਕੋਲਕਾਤਾ ਵਿੱਚ ਕੰਮ ਕਰਦੇ ਸਨ। ਇੱਕ ਵਾਰ ਕੁਝ ਅੰਗਰੇਜ਼ ਸ਼ਿਕਾਰੀ ਭਾਰਤ ਦੇ ਇੱਕ ਵੱਡੇ ਜੰਗਲ ਵਿੱਚ ਸ਼ਿਕਾਰ ਕਰਨ ਆਏ। ਜੰਗਲ ਦੇ ਬਾਹਰ ਇੱਕ ਡਾਕ ਬੰਗਲਾ ਸੀ, ਪਰ ਉੱਥੇ ਪਹਿਲਾਂ ਹੀ ਇੱਕ ਵੱਡਾ ਅੰਗਰੇਜ਼ ਅਧਿਕਾਰੀ ਟਿਕਿਆ ਹੋਇਆ ਸੀ। ਇਸ ਕਰਕੇ ਉਹ ਸ਼ਿਕਾਰੀ ਜੰਗਲ ਦੇ ਅੰਦਰ ਬਣੇ ਇੱਕ ਪੁਰਾਣੇ ਡਾਕ ਬੰਗਲੇ ਵਿੱਚ ਰੁਕ ਗਏ। ਉਸ ਡਾਕ ਬੰਗਲੇ ਦਾ ਇੱਕ ਰਖਵਾਲਾ ਸੀ, ਜੋ ਆਪਣੇ ਪਰਿਵਾਰ ਨਾਲ ਉੱਥੇ ਹੀ ਰਹਿੰਦਾ ਸੀ। ਪਰਿਵਾਰ ਵਿੱਚ ਉਹਦੀ ਵਹੁਟੀ ਤੇ ਲਗਭਗ 14-15 ਸਾਲ ਦੀ ਇੱਕੋ ਇੱਕ ਧੀ ਸੀ। ਸ਼ਾਮ ਨੂੰ ਜਦੋਂ ਉਹ ਅੰਗਰੇਜ਼ ਸ਼ਿਕਾਰੀ ਜੰਗਲੋਂ ਵਾਪਸ ਆਏ, ਤਾਂ ਨਹਾ ਧੋ ਕੇ ਬੈਠ ਗਏ ਤੇ ਸ਼ਰਾਬ ਪੀਣ ਲੱਗੇ। ਪੀਣ ਦੇ ਬਾਅਦ ਉਹਨਾਂ ਨੂੰ ਇੰਨੀ ਚੜ੍ਹ ਗਈ ਕਿ ਉਹ ਬੇਸੁੱਧ ਹੋ ਗਏ। ਨਸ਼ੇ ਵਿੱਚ ਉਹਨਾਂ ਨੇ ਰਖਵਾਲੇ ਨੂੰ ਗੋਲੀ ਮਾਰ ਦਿੱਤੀ ਤੇ ਉਸ ਦੀ ਵਹੁਟੀ ਤੇ ਨਾਬਾਲਗ ਧੀ ਨਾਲ ਜ਼ਬਰ ਜ਼ਨਾ ਕੀਤਾ। ਫਿਰ ਬੇਰਹਿਮੀ ਨਾਲ ਦੋਹਾਂ ਨੂੰ ਵੀ ਗੋਲੀਆਂ ਮਾਰ ਦਿੱਤੀਆਂ। ਇਹ ਤਿੰਨਾਂ ਦੀਆਂ ਲਾਸ਼ਾਂ ਉਹਨਾਂ ਨੇ ਡਾਕ ਬੰਗਲੇ ਦੇ ਪਿੱਛੇ ਹੀ ਦੱਬ ਦਿੱਤੀਆਂ। ਕੁਝ ਦਿਨਾਂ ਬਾਅਦ ਗੱਲ ਆਹਿਸਤਾ ਆਹਿਸਤਾ ਦਬ ਗਈ। ਕਿਸੇ ਨੂੰ ਵੀ ਪਤਾ ਨਾ ਲੱਗਾ ਕਿ ਉਹ ਪੁਰਾਣਾ ਰਖਵਾਲਾ ਤੇ ਉਸ ਦਾ ਪਰਿਵਾਰ ਕਿੱਥੇ ਗਾਇਬ ਹੋ ਗਿਆ। ਅੰਗਰੇਜ਼ਾਂ ਨੇ ਫਿਰ ਇੱਕ ਨਵਾਂ ਨੌਕਰ ਰੱਖ ਲਿਆ, ਜਿਸ ਦਾ ਨਾਮ ਸੀ ਕੈਲਾਸ਼। ਉਸ ਨੂੰ ਵੀ ਕੁਝ ਨਹੀਂ ਦੱਸਿਆ ਗਿਆ, ਪਰ ਲੋਕ ਅਜੇ ਵੀ ਕਹਿੰਦੇ ਹਨ ਕਿ ਉਸ ਪੁਰਾਣੇ ਡਾਕ ਬੰਗਲੇ ਵਿੱਚ ਰਾਤਾਂ ਨੂੰ ਚੀਖਾਂ ਸੁਣਾਈ ਦਿੰਦੀਆਂ ਹਨ ਤੇ ਪਰਛਾਵੇਂ ਦਿਸਦੇ।